ਜੰਗ ਕੀ ਹੈ? ਜੰਗ ਜਿਹਨੂੰ ਨਹੀਂ ਜਾਣਦਾ, ਨਹੀਂ ਵੇਖਿਆ, ਨਹੀਂ ਉਹਦੇ ਨਾਲ ਕੋਈ ਲੇਖਾ ਜੋਖਾ, ਤੇ ਜਾਣਾ ਤੇ ਉਹਨਾਂ ਨੂੰ ਮਾਰ ਕੇ ਆਉਣਾ ਜਾਂ ਉਹਨਾਂ ਨੇ ਇੱਥੇ ਮਾਰਨ ਆਉਣਾ, ਇਹ ਜੰਗ ਹੈ। ਕਿੱਡੀ ਕਮਾਲ ਦੀ ਸਿੱਖਿਆ ਮਿਲਦੀ ਹੋਏਗੀ ਸਾਡੇ ਬੱਚਿਆਂ ਨੂੰ, ਹੈ ਨਾ, ਵੀ ਜੇ ਕੋਈ ਤੁਹਾਡਾ ਨੁਕਸਾਨ ਕਰ ਜਾਏ ਤੇ ਤੁਸੀਂ ਜਾਓ, ਉਹਨਾਂ ਦਾ ਸਾਰਾ ਟੱਬਰ ਮਾਰ ਆਓ। ਬੜੀ ਸੋਹਣੀ ਸਿੱਖਿਆ ਮਿਲਦੀ ਇਨਸਾਨੀਅਤ ਨੂੰ। ਤੇ ਫਿਰ ਦਮਗਜੇ ਮਾਰ ਕੇ ਦੱਸੋ ਵੀ ਵੇਖੋ ਅਸੀਂ ਸਾਰਾ ਟੱਬਰ ਮਾਰਤਾ, ਅਸੀਂ ਸਾਰਾ ਪਿੰਡ ਮਾਰ ਦਿੱਤਾ। ਭਾਵੇਂ ਕੋਈ ਇਹ ਨਹੀਂ ਹੈ ਵੀ ਇੱਕ ਮਾਰਨ ਵਾਲਾ ਚੰਗਾ ਜਾਂ ਦੂਜਾ ਮਾਰਨ ਵਾਲਾ ਬੁਰਾ ਹੈ। ਇਨਸਾਨੀ ਕਤਲ, ਕਹਿਰ, ਅਤਿਆਚਾਰ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਮੈਂ ਢਾਲ ਬਣ ਕੇ ਸਭ ਕੁਝ ਆਪਣੇ ਤਨ ਤੇ ਸਹਾਂਗਾ, ਇਨਸਾਨੀ ਅਤਿਆਚਾਰ ਨਹੀਂ ਹੋਣਾ ਚਾਹੀਦਾ। ਇਸ ਕਹਿਰ ਦੇ ਵਿਰੁੱਧ ਹਾਂ। ਗੁਰੂ ਸਾਹਿਬ ਜੀ ਨੇ ਇੱਕ ਵੀ ਹਮਲਾ ਕਿਸੇ ਤੇ ਨਹੀਂ ਕੀਤਾ। ਚਾਰ ਜੰਗਾਂ ਛੇਵੇਂ ਪਾਤਸ਼ਾਹ ਦੀਆਂ, ਚੌਦਾਂ ਜੰਗਾਂ ਗੁਰੂ ਕਲਗੀਧਰ ਪਿਤਾ ਜੀ ਦੀਆਂ। ਹਮਲਾਵਰ ਆਏ ਤੇ ਫਿਰ ਮੌਕਾ ਦਿੱਤਾ, ਤੁਸੀਂ ਆਇਓ, ਵਾਰ ਤੁਸੀਂ ਕਰੋਗੇ, ਅਸੀਂ ਜਵਾਬ ਦਿਆਂਗੇ। ਕਈ ਹੰਕਾਰੀਆਂ ਨੇ ਕਿਹਾ, ਪੈਂਡੇ ਖਾਂ ਵਰਗਿਆਂ ਨੇ, ਕਿ ਵਾਰ ਤੁਸੀਂ ਕਰਨ ਜੋਗੇ ਨਹੀਂ ਰਹਿਣਾ। ਕਿਤੇ ਵੀ ਸਾਧ ਸੰਗਤ ਸਾਨੂੰ ਗੁਰੂ ਸਾਹਿਬ ਨੇ ਨਹੀਂ ਕਿਹਾ ਵੀ ਜੰਗ ਤੁਹਾਡਾ ਮਕਸਦ ਹੈ। ਗੁਰੂ ਸਾਹਿਬ ਨੇ ਕਿਹਾ ਜੰਗ ਮਜਬੂਰੀ ਹੈ, ਹੀਲੇ ਜ਼ਰੂਰ ਵਰਤਣੇ ਚਾਹੀਦੇ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਸਾਡੇ ਸਾਰਿਆਂ ਉੱਤੇ ਕਿਰਪਾ ਕਰਨ, ਇਹ ਅਰਦਾਸ ਜੋਦੜੀ ਬੇਨਤੀ ਸਾਰਿਆਂ ਉੱਤੇ, ਸਾਨੂੰ ਸਾਰਿਆਂ ਨੂੰ ਸੁਮੱਤ ਦੇਣ। ਸਾਰੀ ਸਿੱਖ ਤੇ ਰੋਜ਼ ਅਰਦਾਸ ਹੀ ਇਹ ਕਰਦਾ ਵੀ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਸਾਰੇ ਜਗਤ ਦੇ ਉੱਤੇ। ਮੈਂ ਤੱਤੀ ਤਵੀ ਤੇ ਬੈਠਾਂਗਾ, ਸੀਤਲਤਾ ਸੰਸਾਰ 'ਚ ਵੰਡੀ ਜਾਏ। ਮੈਂ ਚਾਂਦਨੀ ਚੌਂਕ ਵਿੱਚ ਬੈਠਾਂਗਾ, ਪੀੜਾ ਦੂਜਿਆਂ ਦੀ ਹਰਨ ਵਾਸਤੇ। ਮੈਂ ਆਪਣਾ ਘਰ ਉਜਾੜਾਂਗਾ, ਇਹ ਉੱਜੜਦੇ ਘਰਾਂ ਨੂੰ ਵਸਾਉਣ ਵਾਸਤੇ। ਮੈਂ ਯਤੀਮ ਹੋਵਾਂਗਾ, ਲੋਕਾਂ ਦੇ ਸਿਰ ਤੋਂ ਪਿਓ ਦਾ ਸਾਇਆ ਬਚਾਉਣ ਵਾਸਤੇ। ਮੈਂ ਜਿਗਰ ਦੇ ਟੁਕੜੇ ਵਾਰਾਂਗਾ, ਤੁਹਾਡੇ ਵਿਹੜੇ 'ਚ ਹਾਸੇ ਖੇੜੇ ਖੁਸ਼ੀਆਂ ਲਿਆਉਣ ਵਾਸਤੇ। ਮੈਂ ਉੱਜੜਾਂ ਪੰਥ ਵਸੇ ਮਨ ਚਾਉ ਘਨੇਰਾ। ਇਹ ਮਨੁੱਖਤਾ ਦਾ ਭਲਾ ਸੀ।